ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਜੀ ਸਾਡੇ ਪੀਸ ਰਹਿਣਗੇ RASIYA ਬ੍ਰੈਂਡ ਦੀ ਜਿਹੜੀ BUTTER ਕੋਟਨ ਦੇ ਪੀਸ ਰਹਿਣ ਵਾਲੇ ਆ ਜੀ। ਪ੍ਰਾਈਸ ਰਹੂਗਾ ਜੀ 95 ਪਰ ਮੀਟਰ ਪੀਸ ਰਹਿਣਗੇ। ਚੈੱਕ ਕਰੋ ਜੀ, ਬੜੇ ਸੋਹਣੇ ਜਿਹੇ ਪੀਸ ਰਹਿਣਗੇ, ਚੈੱਕ ਕਰੀ ਚੱਲੋ ਜੀ। ਪਹਿਲਾ ਪ੍ਰਿੰਟ ਚੈੱਕ ਕਰੋ ਜੀ, 2.5 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ। ਇਹ ਵਾਲੀ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ ਮਸਟਰਡ ਸ਼ੇਡ ਦੇ ਵਿੱਚ, ਤੇ ਪ੍ਰਾਈਸ ਪਊਗਾ ਜੀ ਤੁਹਾਨੂੰ ਸਿਰਫ 95 ਪਰ ਮੀਟਰ ਦੇ ਪੀਸ। ਠੀਕ ਹੈ ਜੀ, 95 ਪਰ ਮੀਟਰ ਦੇ ਪੀਸ ਪੈਣ ਵਾਲੇ ਆ। ਕਈ ਪੀਸ ਵਿੱਚ ਥੋੜੇ ਜਿਹੇ ਆਫਰ ਵਿੱਚ ਵੀ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਮੈਚਿੰਗ ਹੈ। ਐਦਾਂ ਇਹ ਵਾਲੀ ਤੁਸੀਂ ਮੈਚਿੰਗ ਲੈ ਸਕਦੇ ਹੋ। 2.5 ਮੀਟਰ ਦੀ ਸ਼ਰਟ ਰਹੂਗੀ, ਬਾਟਮ ਰਹਿਣ ਵਾਲੀ ਹੈ ਜੀ। ਸਿਰਫ 95 ਰੁਪਏ ਪਰ ਮੀਟਰ ਪੀਸ ਪੈਣ ਵਾਲੇ ਆ। ਥੋੜਾ ਜਿਹਾ ਲਾਈਟ ਪੀਸ ਹੈ, ਦੋ ਪੀਸਾਂ 'ਚ ਮਿਲਣਗੇ ਤੁਹਾਨੂੰ ਇਹ। ਦੇਖੋ, ਪਰ ਬਾਕੀ ਜਦੋਂ ਆਪਾਂ ਇਹਦੇ ਲੈਸਾਂ ਲਗਾ ਦਿੰਦੇ ਨਾ ਤੇ ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਬਣ ਜਾਂਦੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ 2 ਮੀਟਰ ਦਾ ਸ਼ਾਰਟ ਪੀਸ ਹੈ ਜੀ। ਐਦਾਂ ਆਪਸ ਵਿੱਚ ਤੁਸੀਂ ਮੈਚਿੰਗ ਲੈ ਸਕਦੇ ਹੋ। ਚੈੱਕ ਕਰੋ ਜੀ, ਇਹ ਤੁਹਾਨੂੰ ਸਿਰਫ 95 ਪਰ ਮੀਟਰ ਪੀਸ ਪੈਣ ਵਾਲੇ ਆ ਜੀ। RASIYA ਦਾ BUTTER ਕੋਟਨ ਰਹਿਣ ਵਾਲਾ ਜੀ ਇਹ। ਚੈੱਕ ਕਰੋ, ਬੜੇ ਪਿਆਰੇ ਜਿਹੇ ਪੀਸ ਹੈ, ਪ੍ਰਿੰਟਿੰਗ ਵੀ ਬੜੀ ਪਿਆਰੀ ਜੀ ਹੈ। 2 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ ਇਹ। ਇਹ ਚੈੱਕ ਕਰੋ ਜੀ, ਇਹ ਤੁਹਾਨੂੰ ਮਿਲੂਗਾ ਜੀ 4 ਮੀਟਰ ਦੀ ਕੱਟ ਵਿੱਚ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, 4 ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਜੀ। ਬਹੁਤ ਪਿਆਰਾ ਸੂਟ ਬਣਨਾ ਜੀ ਬਣ ਕੇ। ਇਹਦਾ ਕੋਟ ਸੈੱਟ ਵੀ ਬਣਾ ਸਕਦੇ ਹੋ, ਕੋਟ ਸੈੱਟ ਵੀ ਬਹੁਤ ਸੋਹਣਾ ਰੈਡੀ ਹੋਣਾ ਜੀ ਇਹਦਾ, 4 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਥੋੜਾ ਜਿਹਾ ਪੀਸ ਸ਼ਾਰਟ ਪੀਸ ਬਣਾ ਸਕਦੇ ਹੋ ਜੀ ਤੁਸੀਂ। ਇਹ ਥੋੜਾ ਜਿਹਾ ਪੀਸ ਐਦਾਂ ਫਰੰਟ ਥੋੜਾ ਜਿਹਾ ਸ਼ਾਰਟ ਹੈ ਜੀ ਇਹਦਾ, ਤੇ ਬੈਕ ਵੀ ਇਹਦੀ ਪੂਰੀ ਹੈ। ਇਹ ਤੁਹਾਨੂੰ ਸਿਰਫ ਜਿਹੜਾ ਪੀਸ ਹੈ ਇਹ 150 ਦਾ ਪੈਣ ਵਾਲਾ। ਜੇਕਰ ਮੇਰੀ ਭੈਣ ਦਾ ਬਣਦਾ ਤਾਂ ਉਹ ਐਡਜਸਟ ਕਰਕੇ ਬਣਾ ਸਕਦੇ ਆ। ਫਰੰਟ ਵਾਲਾ ਪੀਸ ਥੋੜਾ ਜਿਹਾ ਛੋਟਾ, ਠੀਕ ਹੈ ਜੀ। ਇਹ ਤੁਹਾਨੂੰ ਸਿਰਫ 150 ਦਾ ਹੀ ਪੀਸ ਪੈਣ ਵਾਲਾ ਹੈ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਜੀ ਇਹ, ਡਿਜ਼ਾਈਨਰ ਜਿਹਾ। ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਦੇਖੋ, ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ ਜੀ ਸਾਡੇ ਕੋਲ। ਠੀਕ ਹੈ ਜੀ, ਮੈਚਿੰਗ ਦੇ ਰਹੇ ਹਾਂ ਤੁਹਾਨੂੰ ਅਸੀਂ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ 2 ਮੀਟਰ ਦਾ ਪੀਸ ਹੈ, ਪਰ ਇਹਦਾ ਸਾਈਡ ਤੇ ਹਲਕਾ ਜਿਹਾ ਕੱਟ ਹੈ। ਸੌਰੀ ਜੀ, ਇਹ ਹੈਗਾ ਸਿਰਫ 175 ਦਾ ਪੀਸ ਹੈ ਜੀ। ਜਿਹਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਲੈ ਸਕਦੀ ਹੈ ਜੀ ਸਾਡੇ ਕੋਲੋਂ। 175 ਦਾ ਪੀਸ ਰਹਿਣ ਵਾਲਾ, ਪਰ ਇਹਦਾ ਸਾਈਡ ਤੇ ਹਲਕਾ ਜਿਹਾ ਕੱਟ ਹੈ। ਇਹ ਸਿਰਫ ਤੁਹਾਨੂੰ 100 ਰੁਪਏ ਦਾ ਪੀਸ ਪਊਗਾ ਜੀ। ਠੀਕ ਹੈ ਜੀ, 175 ਹੈ, ਪਰ ਇਹਦਾ ਕੱਟ ਹੋਣ ਕਰਕੇ ਨਾ ਇਹ ਤੁਹਾਨੂੰ ਸਿਰਫ 100 ਰੁਪਏ ਦਾ ਹੀ ਪੀਸ ਪੈਣਾ, ਪਰ ਸਾਈਡ ਤੇ ਕੱਟ ਨਿਕਲ ਜਾਣਾ ਜੀ। ਸਿਰਫ 100 ਰੁਪਏ ਦਾ ਪੀਸ ਪਊਗਾ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। ਦੇਖੋ ਜੀ, ਇਹ ਵਾਲੀ ਰਹੂਗੀ ਜੀ ਨਾਲ ਮੈਚਿੰਗ ਬਾਟਮ।
ਦੇਖੋ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਪੂਰਾ ਸੂਟ ਰਹੂਗਾ ਜੀ, ਪੂਰਾ ਸੂਟ ਰਹਿਣ ਵਾਲਾ ਇਹ, ਚੈੱਕ ਕਰੋ। ਠੀਕ ਹੈ ਜੀ, 450 ਦਾ ਸੂਟ ਰਹੂਗਾ ਜੀ ਇਹ, ਸੌਰੀ 475 ਦਾ ਸੂਟ ਰਹੂਗਾ ਜੀ। ਪੂਰਾ ਕੰਪਲੀਟ ਸੂਟ ਹੈ ਜੀ, ਬੜਾ ਸੋਹਣਾ ਕਲਰ ਹੈ ਲੈਮਨ ਜਿਹਾ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਸ਼ਰਟ ਪੀਸ ਰਹੂਗਾ ਜੀ। ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੈ। ਦੇਖੋ ਜੀ, ਚੈੱਕ ਕਰੋ ਜੀ, ਇਹਦੇ ਸੈਂਟਰ 'ਚ ਪੈਨਲਸ ਆ। ਠੀਕ ਹੈ, ਦੋ ਪੀਸਾਂ 'ਚ ਮਿਲੂਗੀ, ਇੱਥੇ ਹਲਕਾ ਜਿਹਾ ਕੱਟ ਲੱਗਿਆ ਹੋਇਆ ਜੀ। ਤੇ ਇਹ ਵਾਲੀ ਸ਼ਰਟ ਵੀ ਤੁਹਾਨੂੰ ਸਿਰਫ ਪੈਣ ਵਾਲੀ ਹੈ ਜੀ 150 ਦੇ ਵਿੱਚ। ਠੀਕ ਹੈ ਜੀ, 150 ਦੇ ਵਿੱਚ ਤੁਹਾਨੂੰ ਇਹ ਵਾਲੀ ਸ਼ਰਟ ਪੈਣ ਵਾਲੀ ਹੈ ਜੀ। ਕੱਟ ਹੋਣ ਕਰਕੇ ਥੋੜਾ ਜਿਹਾ ਅਸੀਂ ਦੇ ਰਹੇ ਹਾਂ ਤੁਹਾਨੂੰ ਆਫਰ ਵਿੱਚ। ਇਹ ਵਾਲਾ ਦੇਖੋ ਜੀ, 2.5 ਮੀਟਰ ਦੀ ਸ਼ਰਟ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਪ੍ਰਿੰਟਿੰਗ ਬੜੀ ਪਿਆਰੀ ਆ। ਇਹ ਵਾਲੀ ਦਿੱਤੀ ਅਸੀਂ ਨਾਲ ਬਾਟਮ ਮੈਚਿੰਗ। ਦੇਖੋ ਜੀ, ਆਫ ਵਾਈਟ ਬਾਟਮ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ, ਜਿਵੇਂ ਸਾਡੇ ਕੋਲੇ ਆਫ ਵਾਈਟ ਬਾਟਮ ਹੈ ਜੀ। ਦੇਖੋ ਜੀ, ਇਹ ਵਾਲੀ ਬਾਟਮ ਦੇ ਨਾਲ ਵੀ ਤੁਸੀਂ ਇਹਨੂੰ ਲੈ ਸਕਦੇ ਹੋ। Off white bottom, chikan work ਦੀ ਬਾਟਮ ਆਊਗੀ, ਐਦਾਂ ਤੁਸੀਂ ਇਹਦੇ ਨਾਲ ਵੀ ਮੈਚਿੰਗ ਕਰਕੇ ਲੈ ਸਕਦੇ ਹੋ। ਠੀਕ ਹੈ ਜੀ, ਇਹ ਆਫ ਵਾਈਟ ਕਰੀਮੀ ਜੀ ਸ਼ੇਡ ਵਿੱਚ ਰਹੂਗੀ ਆਫ ਵਾਈਟ ਬਾਟਮ। ਇਹ ਵੀ ਤੁਸੀਂ ਸਾਡੇ ਕੋਲ ਇਹਦੇ ਨਾਲ ਵੀ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗੀ ਜੀ ਬਾਟਮ। ਠੀਕ ਹੈ, ਇਹ ਬਾਟਮ ਰਹਿਣ ਵਾਲੀ ਹੈ ਸੇਮ ਸੈਲਫ ਦੇ ਵਿੱਚ। ਇਹ ਰਹੂਗਾ ਜੀ ਸ਼ਰਟ ਪੀਸ। ਚੈੱਕ ਕਰੋ ਜੀ, ਇਹ ਸ਼ਰਟ ਪੀਸ ਰਹਿਣ ਵਾਲਾ ਹੈ, ਦਿਖਾ ਰਹੇ ਹਾਂ ਤੁਹਾਨੂੰ ਸ਼ਰਟ ਪੀਸ। ਦੇਖੋ ਜੀ, ਇਹ ਸ਼ਰਟ ਦਾ ਫਰੰਟ ਆਉਣ ਵਾਲਾ ਹੈ। ਠੀਕ ਹੈ ਜੀ, ਇਹ ਸ਼ਰਟ ਦੀ ਬੈਕ ਆਉਣ ਵਾਲੀ ਹੈ। ਜਿਹੜੀ ਬੈਕ ਰਹਿਣੀ ਹੈ ਸ਼ਰਟ ਦੀ ਬਾਟਮ ਨਾਲ ਦੀ ਰਹਿਣੀ ਹੈ। ਇਹ ਸ਼ਰਟ ਦਾ ਫਰੰਟ ਆਊਗਾ ਜੀ, ਬਾਟਮ ਜਿਹੜੇ ਬੈਕ ਰਹਿਣੀ ਹੈ ਜੀ ਉਹ ਬਾਟਮ ਨਾਲ ਦੀ ਹੈ। ਠੀਕ ਹੈ ਜੀ, ਉਹ ਬਾਟਮ ਨਾਲ ਦਾ ਬੇਸ ਹੈ ਇਹਦਾ। ਤਾਂ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ ਸਿਰਫ 400 ਦੇ ਵਿੱਚ, ਸਮੇਤ ਬਾਟਮ ਤੁਹਾਨੂੰ ਸਿਰਫ 400 ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਸਮੇਤ ਬਾਟਮ 400 ਦਾ ਸੂਟ ਪੈਣ ਵਾਲਾ ਜੀ। ਇਹ ਵਾਲਾ RASIYA ਦਾ ਇਹ BUTTER ਕੋਟਨ ਰਹਿਣ ਵਾਲਾ, ਚੈੱਕ ਕਰੀ ਚਲੋ। ਕਈ ਪੀਸ ਤੁਹਾਡੇ ਵਾਸਤੇ ਆਫਰ ਦੇ ਵਿੱਚ ਵੀ ਲੈ ਕੇ ਆਏ ਹਾਂ ਅਸੀਂ। ਇਹ ਚੈੱਕ ਕਰੋ ਜੀ, ਇਹ 2 ਮੀਟਰ ਦੀ ਸ਼ਰਟ ਹੈ ਜੀ। ਠੀਕ ਹੈ ਜੀ, 2 ਮੀਟਰ ਦੀ ਸ਼ਰਟ ਰਹੂਗੀ ਤੇ ਇਹ ਵਾਲਾ ਰਹੂਗਾ ਜੀ ਨਾਲ ਇਹਦੇ ਬਾਟਮ। ਚੈੱਕ ਕਰੋ ਜੀ, ਇਹ ਵਾਲੀ ਸ਼ਰਟ ਵੀ ਤੁਹਾਨੂੰ ਸਿਰਫ 150 ਦੀ ਪੈਣ ਵਾਲੀ ਹੈ ਜੀ, 150 ਦੀ ਸ਼ਰਟ ਪੈਣ ਵਾਲੀ ਹੈ ਜੀ। ਇਹ ਚੈੱਕ ਕਰੋ ਜੀ। ਠੀਕ ਹੈ ਜੀ, ਇਹਦੇ ਨਾਲ ਅਸੀਂ ਇਹ ਵਾਲੀ ਸ਼ਰਟ ਲਗਾਈ ਹੈ, 2.25 ਮੀਟਰ ਦੀ ਸ਼ਰਟ ਰਹੂਗੀ ਜੀ। ਠੀਕ ਹੈ ਜੀ, 2.25 ਮੀਟਰ ਦੀ ਸ਼ਰਟ ਰਹੂਗੀ। ਇਹ ਵੀ ਤੁਹਾਨੂੰ ਸਿਰਫ 150 ਦੀ ਸ਼ਰਟ ਪੈਣ ਵਾਲੀ ਹੈ ਜੀ। ਕੱਲੀ ਸ਼ਰਟ ਲਓਗੇ ਸਿਰਫ 150 ਦੀ ਪੈਣੀ ਹੈ, 2.25 ਮੀਟਰ ਦੀ ਕੱਟ 'ਚ।
ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਸੈਲਫ ਦੇ ਵਿੱਚ ਰਹੂਗੀ ਇਹ। ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ। ਦੇਖੋ ਜੀ, ਇਹ ਨੀਚੇ ਇਦਾਂ ਇਹਦਾ ਨੀਚੇ ਡਿਜੀਟਲ ਪ੍ਰਿੰਟ ਆਇਆ ਸ਼ਰਟ ਦਾ, ਠੀਕ ਹੈ ਜੀ। ਇਦਾਂ ਇਹਦੀਆਂ ਬਾਹਾਂ ਰਹਿਣਗੀਆਂ, ਇਹ ਬੈਕ ਰਹੂਗੀ ਜੀ, ਸਾਈਡ ਤੇ ਇਹਦੀਆਂ ਬਾਜ਼ੂ ਰਹਿਣਗੀਆਂ। ਇਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਕੱਲੀ ਸ਼ਰਟ ਵੀ ਲੈ ਸਕਦੇ ਹੋ, ਜੇਕਰ ਤੁਸੀਂ ਇਹਦੇ ਨਾਲ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਐਦਾਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਕੱਲਾ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਵੀ ਲੈ ਸਕਦੇ ਹੋ ਜੀ ਤੁਸੀਂ। ਇਹ ਸ਼ਰਟ ਸਿਰਫ ਤੁਹਾਨੂੰ 200 ਰੁਪਏ ਦੀ ਰਹਿਣ ਵਾਲੀ ਹੈ, 200 ਦੀ ਇਹ ਸ਼ਰਟ ਰਹਿਣ ਵਾਲੀ ਹੈ ਜੀ। ਇਹ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੈ। ਦੇਖੋ ਜੀ, ਇਹ ਵੀ ਸ਼ਰਟ ਪੀਸ ਰਹੂਗਾ ਜੀ। 2 ਮੀਟਰ ਦਾ ਸ਼ਰਟ ਪੀਸ ਹੈ ਡਿਜੀਟਲ ਪ੍ਰਿੰਟ ਦੇ ਵਿੱਚ, ਠੀਕ ਹੈ ਜੀ। 2 ਮੀਟਰ ਦਾ ਸ਼ਰਟ ਪੀਸ ਹੈ ਡਿਜੀਟਲ ਪ੍ਰਿੰਟ ਦੇ ਵਿੱਚ, ਸਿਰਫ 150 ਦੀ ਸ਼ਰਟ ਰਹਿਣੀ ਹੈ ਜੀ। ਇਹ ਵੀ RASIYA ਬ੍ਰੈਂਡ ਦੀ ਹੈ, RASIYA ਬ੍ਰੈਂਡ ਦੀ ਰਹੂਗੀ ਜੀ ਸ਼ਰਟ, ਸਿਰਫ 150 ਦੇ ਵਿੱਚ ਜੀ। ਚੈੱਕ ਕਰ ਸਕਦੇ ਹੋ ਜੀ, RASIYA ਬ੍ਰੈਂਡ ਹੈ, ਸ਼ਰਟ ਦੇ ਉੱਪਰ ਲਿਖਿਆ ਹੋਇਆ, ਤੇ ਸਿਰਫ ਤੁਹਾਨੂੰ ਇਹ 150 ਦੀ ਸ਼ਰਟ ਪੈਣੀ ਹੈ। ਇਹ ਚੈੱਕ ਕਰੋ ਜੀ, ਇਹ ਹੈਗਾ 2 ਮੀਟਰ ਦਾ ਪੀਸ ਰਹੂਗਾ ਜੀ, ਇਹ ਆਰੀ ਵਰਕ ਦਾ ਹੋਇਆ ਇਹਦੇ ਪੀਸ ਉੱਪਰ, ਠੀਕ ਹੈ ਜੀ। ਇਹ ਵਾਲੀ ਇਹਦੇ ਨਾਲ ਅਸੀਂ ਲਗਾਈ ਹੈ ਬਾਟਮ। ਦੇਖੋ ਜੀ, ਐਦਾਂ ਬਾਟਮ ਲੈ ਸਕਦੇ ਹੋ ਮੈਚਿੰਗ, ਜਾਂ ਤੁਸੀਂ ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ, ਇਹ ਵਾਲੀ ਬਾਟਮ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਚੈੱਕ ਕਰੋ ਜੀ, ਇਹ 4 ਮੀਟਰ ਦਾ ਪੀਸ 475 ਹੈ ਜੀ, 4.75 ਮੀਟਰ ਦੀ ਕੱਟ ਵਿੱਚ ਰਹੂਗਾ, ਛੋਟੇ ਪ੍ਰਿੰਟ ਵਿੱਚ, ਛੋਟਾ ਛੋਟਾ ਪ੍ਰਿੰਟ ਹੈ, 475 ਦੇ ਵਿੱਚ ਰਹਿਣ ਵਾਲਾ ਜੀ ਇਹ, ਠੀਕ ਹੈ ਜੀ। 475 ਦਾ ਹੀ ਪਊਗਾ, ਸੌਰੀ ਤੁਹਾਨੂੰ ਇਹ 95 ਰੁਪਏ ਮੀਟਰ ਪਊਗਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ 3.25 ਮੀਟਰ ਦਾ ਪੀਸ ਹੈ, ਇਹਦੇ ਨਾਲ ਤੁਹਾਨੂੰ ਇੱਕ ਪੀਸ ਹੋਰ ਮਿਲ ਜੂਗਾ ਸੇਮ। ਐਦਾਂ ਦੋ ਪੀਸ ਲੈ ਕੇ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਜੀ, ਸਿਰਫ 95 ਰੁਪਏ ਮੀਟਰ ਰਹਿਣ ਵਾਲੇ ਵਾਲੇ ਪੀਸ। ਇਹ ਵਾਲਾ ਪੀਸ 3.5 ਮੀਟਰ ਦੀ ਕੱਟ 'ਚ ਹੈ। ਜਿਹੜੀਆਂ ਮੇਰੀਆਂ ਭੈਣਾਂ 3.5 ਦੇ ਵਿੱਚ ਹੀ ਆਪਣਾ ਸੂਟ ਬਣਾ ਲੈਂਦੀਆਂ ਜੀ, ਉਹ ਲੈ ਸਕਦੀਆਂ। 3.5 ਮੀਟਰ ਦੀ ਕੱਟ 'ਚ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਲਾਈਟ ਚਾਰਟ ਦੇ ਵਿੱਚ। ਇਹ ਵਾਲਾ ਪੀਸ ਦੇਖੋ ਜੀ, ਇਹ 4.5 ਮੀਟਰ ਦੀ ਕੱਟ 'ਚ ਰਹੂਗਾ ਜੀ, 4.5 ਮੀਟਰ ਰਹੂਗਾ ਸਾਰਾ ਪੀਸ, ਬਹੁਤ ਗ੍ਰੇ ਸ਼ੇਡ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸਟਾਫ ਹੈ ਜੀ। ਇਹਦਾ ਸਟਾਫ ਐਦਾਂ ਦਾ ਰਹੂਗਾ ਜਿਵੇਂ ਆਰਕੰਡੀ ਹੁੰਦੀ ਹੈ ਜੀ, ਬਹੁਤ ਪਿਆਰਾ RASIYA ਬ੍ਰਾਂਡ ਦਾ ਰਹਿਣ ਵਾਲਾ ਜੀ ਇਹ, ਠੀਕ ਹੈ। ਇਹ ਤੁਹਾਨੂੰ ਸਿਰਫ 100 ਰੁਪਏ ਮੀਟਰ ਪਊਗਾ ਜੀ, ਇਹ 100 ਰੁਪਏ ਮੀਟਰ ਪੈਣ ਵਾਲਾ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਸਟਾਫ ਵੀ ਬਹੁਤ ਹੀ ਜ਼ਿਆਦਾ ਫਾਈਨ ਹੈ ਜੀ। ਚੈੱਕ ਕਰੋ ਜੀ ਪ੍ਰਿੰਟਿੰਗ ਇਹਦੀ, 100 ਰੁਪਏ ਮੀਟਰ ਪਊਗਾ ਜੀ।
ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਊਗਾ ਜੀ, ਇਹ ਵੀ 100 ਰੁਪਏ ਮੀਟਰ ਪਊਗਾ ਜੀ, 3.5 ਮੀਟਰ ਦੀ ਕੱਟ ਵਿੱਚ ਰਹੂਗਾ। ਕਲਰ ਦੇਖੋ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਹੈ। 3.5 ਮੀਟਰ ਰਹੂਗਾ ਜੀ। ਪਹਿਲਾਂ ਫਰੋਕ ਬਣਾ ਲਓ, ਬਹੁਤ ਸੋਹਣੀ ਫਰੋਕ ਬਣਦੀ ਹੈ ਜੀ ਇਹਦੀ। ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟਿੰਗ ਵੀ ਬੜੀ ਪਿਆਰੀ ਹੈ। ਤੁਹਾਨੂੰ ਇਹ 100 ਰੁਪਏ ਮੀਟਰ ਵਿੱਚ ਪਊਗਾ ਜੀ, 3.5 ਮੀਟਰ ਦੀ ਕੱਟ ਰਹਿਣੀ ਹੈ ਜੀ ਇਹਦੀ। ਫਰੋਕ ਰੈਡੀ ਕਰ ਸਕਦੇ ਹੋ ਤੁਸੀਂ ਇਹਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਤੁਹਾਨੂੰ ਇੱਕ ਦੋ ਪੀਸਾਂ ਦੇ ਵਿੱਚ ਮਿਲੂਗਾ ਜੀ। ਤੁਸੀਂ ਆਪਣਾ ਪੂਰਾ ਕੰਪਲੀਟ ਸੂਟ ਵੀ ਬਣਾ ਸਕਦੇ ਹੋ। ਥੋੜੇ ਥੋੜੇ ਪੀਸ ਇਹਦੇ ਵਿੱਚ ਲਾਈਟ ਚਾਰਟ ਦੇ ਵਿੱਚ ਆਉਣਗੇ। ਇਹ ਤੁਹਾਨੂੰ ਸਾਰਾ ਪੀਸ ਜਿਹੜੇ ਪੈਣ ਵਾਲੇ ਜੀ ਸਿਰਫ 200 ਦੇ ਵਿੱਚ ਪਊਗਾ ਜੀ। ਦੋ ਤਿੰਨ ਪੀਸ ਹੈ ਜੀ, 200 ਦੇ ਵਿੱਚ ਤੁਸੀਂ ਲੈ ਸਕਦੇ ਹੋ, ਆਪਣਾ ਸੂਟ ਕੰਪਲੀਟ ਬਣਾ ਸਕਦੇ ਹੋ ਜੀ। ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਇਹ 200 ਦੇ ਵਿੱਚ ਲੈ ਸਕਦੇ ਹੋ ਜੀ। ਇਹ ਚੈੱਕ ਕਰੋ ਜੀ, ਇਹ 2.5 ਮੀਟਰ ਦਾ ਰਹੂਗਾ ਪੀਸ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਇੱਕ ਪੀਸ ਹੋਰ ਮਿਲੂਗਾ 3 ਮੀਟਰ ਦਾ, 5.5 ਮੀਟਰ ਦੀ ਕੱਟ ਵਿੱਚ ਹੈ, ਠੀਕ ਹੈ। ਜਿਹੜੀਆਂ ਮੇਰੀਆਂ ਭੈਣਾਂ ਥੋੜਾ ਜਿਹਾ ਜ਼ਿਆਦਾ ਕੱਪੜਾ ਲਗਾਉਂਦੀਆਂ ਨਾ, ਉਹ ਲੈ ਸਕਦੀਆਂ। 5.5 ਮੀਟਰ ਸੂਟ ਜਿਹਨਾਂ ਦਾ ਬਣਦਾ, ਹੈਲਥੀ ਹੁੰਦੀਆਂ ਤੇ ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ ਜੀ, ਲੈ ਸਕਦੇ ਹੋ ਤੁਸੀਂ। ਇਹ ਚੈੱਕ ਕਰੋ ਜੀ, ਇੱਕ ਤੁਹਾਨੂੰ ਇਹ ਵੀ ਸ਼ਰਟ ਪੈਣ ਵਾਲੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ ਜੀ ਇਹ। ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ ਜੀ, ਸੈਂਟਰ 'ਚ ਪਲੇਨ ਪੀਸ ਆਉਣਾ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ, ਠੀਕ ਹੈ ਜੀ। ਚੈੱਕ ਕਰੋ, ਬੜੀ ਪਿਆਰੀ ਜੀ ਸ਼ਰਟ ਹੈ ਜੀ। ਸਿਰਫ 250 ਦੇ ਵਿੱਚ ਤੁਹਾਨੂੰ ਸ਼ਰਟ ਮਿਲਣ ਵਾਲੀ ਹੈ, ਪੂਰੀ ਕੰਪਲੀਟ ਲੈਂਥ ਹੈ ਜੀ ਇਹਦੀ। 250 ਦੇ ਵਿੱਚ ਇਹ ਸ਼ਰਟ ਮਿਲੂਗੀ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗੀ ਜੀ ਇਹ। ਇੱਕ ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਦੇਖੋ ਜੀ, ਇੱਕ ਇਹ ਵਾਲੀ ਸ਼ਰਟ ਆਊਗੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, RASIYA ਦਾ BUTTER ਕੋਟਨ ਹੈ ਵੀ। ਚੈੱਕ ਕਰੋ ਜੀ, ਬਹੁਤ ਹੀ ਸੌਫਟ ਸਟਾਫ ਹੈ ਜੀ। ਦੇਖੋ ਇਹਦਾ ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ, ਫਰੰਟ ਹੈ, ਪਰ ਇਹਦੀ ਜਿਹੜੀ ਬੈਕ ਹੈ ਜੀ ਉਹ ਐਦਾਂ ਸੈਲਫ ਦੇ ਵਿੱਚ ਪਲੇਨ ਆਉਣ ਵਾਲੀ ਹੈ ਜੀ। ਬੈਕ ਇਹਦੀ ਸੈਲਫ ਦੇ ਵਿੱਚ ਪਲੇਨ ਆਊਗੀ, ਇਹ ਫਰੰਟ ਆਊਗਾ। ਇਹ ਸਿਰਫ ਤੁਹਾਨੂੰ 150 ਦੀ ਸ਼ਰਟ ਪਊਗੀ ਜੀ, ਸਿਰਫ 150 ਦੀ ਸ਼ਰਟ ਪੈਣ ਵਾਲੀ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਦੇਖੋ ਜੀ, ਇਹ 1.75 ਮੀਟਰ ਦੀ ਕੱਟ ਵਿੱਚ ਪੀਸ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ, 1.75 ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਚੈੱਕ ਕਰੋ ਜੀ, ਜੇ ਕਿਸੇ ਭੈਣ ਦੇ 1.75 ਮੀਟਰ ਦੀ ਸ਼ਰਟ ਬਣਦੀ ਹੈ ਜੀ ਤੇ ਲੈ ਸਕਦੇ ਹੋ ਜੀ ਤੁਸੀਂ।
ਇਹ ਪੀਸ ਥੋੜਾ ਡਿਫੈਕਟ ਹੈ, ਇਹਦੇ ਨਾਲ ਹੀ ਮੈਚ ਹੈ ਜੀ, ਕੁਛ ਵੀ ਤੁਸੀਂ ਬਣਾ ਸਕਦੇ ਹੋ ਉਹਦਾ। ਇਹ ਵਾਲਾ ਚੈੱਕ ਕਰੋ ਜੀ, ਇਹ ਪੂਰਾ 3 ਮੀਟਰ ਦੀ ਕੱਟ ਵਿੱਚ ਰਹੂਗਾ ਜੀ ਪੀਸ। ਇਹ RASIYA ਦਾ ਗੀਜ਼ਾ ਕਾਟਨ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਗ੍ਰੇ ਕਾਰਬਨ ਬਲੈਕ ਕਲਰ ਹੈ ਜੀ ਇਹ, ਕਾਰਬਨ ਬਲੈਕ ਕਲਰ। ਤੇ ਇਹ ਵਾਲਾ ਤੁਸੀਂ ਪੀਸ ਨਾਲ ਲੈ ਸਕਦੇ ਹੋ, ਸੇਮ ਹੈ ਜੀ, ਸੈਲਫ ਦੇ ਵਿੱਚ ਹੀ ਰਹੂਗੀ ਬਾਟਮ ਨਾਲ। ਇਹ 2.5 ਮੀਟਰ ਦਾ ਰਹੂਗਾ ਜੀ, ਇਹ ਬਾਟਮ ਰਹਿਣ ਵਾਲੀ ਹੈ ਜੀ। ਇਹ ਤੁਹਾਨੂੰ 100 ਰੁਪਏ ਮੀਟਰ ਪਊਗਾ ਜੀ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ। ਇਹਦਾ ਕੋਟ ਸੈੱਟ ਬਣਾ ਲਓ, ਬਹੁਤ ਪਿਆਰਾ ਕੋਟ ਸੈੱਟ ਬਣਨਾ ਜੀ ਇਹਦਾ। ਪ੍ਰਿੰਟਿੰਗ ਹੀ ਇੰਨੀ ਪਿਆਰੀ ਹੈ ਜੀ ਇਹਦੀ। ਕਾਰਬਨ ਬਲੈਕ ਕਲਰ ਹੈ ਜੀ। ਇੱਕ ਇਹ ਵਾਲੀ ਸ਼ਰਟ ਆਊਗੀ ਜੀ, ਚੈੱਕ ਕਰੋ ਜੀ। ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਆਊਗੀ, ਦੇਖੋ ਜੀ। ਇਹ ਵੀ ਤੁਹਾਨੂੰ 250 ਦੀ ਸ਼ਰਟ ਪੈਣ ਵਾਲੀ ਹੈ। ਫਰੰਟ ਬੈਕ ਸੇਮ ਰਹਿਣ ਵਾਲਾ ਜੀ ਇਹਦਾ। 250 ਦੀ ਸ਼ਰਟ ਪੈਣ ਵਾਲੀ ਹੈ ਜੀ ਇਹ। ਇਹ ਚੈੱਕ ਕਰੋ ਜੀ, ਇਹ ਮੈਚਿੰਗ ਸੂਟ ਰਹੂਗਾ ਜੀ। ਇਹ ਨਾਲ ਬਾਟਮ ਹੈ ਇਹਦੇ, 2.5 ਮੀਟਰ ਦੀ ਸ਼ਰਟ ਰਹਿਣੀ ਹੈ, 2.5 ਮੀਟਰ ਦੀ ਬਾਟਮ ਰਹਿਣੀ ਹੈ। ਸੇਮ ਮੈਚਿੰਗ ਆ ਦੋਨੋਂ ਜੀ ਆਪਸ ਵਿੱਚ, ਦੇਖੋ ਜੀ, ਸੇਮ ਮੈਚਿੰਗ ਪੈਣ ਵਾਲੇ ਆ ਜੀ। ਠੀਕ ਹੈ ਜੀ, 95 ਰੁਪਏ ਪਰ ਮੀਟਰ ਪੈਣਗੇ ਇਹ ਵਾਲੇ ਪੀਸ ਤੁਹਾਨੂੰ। ਇਹ ਵਾਲਾ ਪੀਸ ਚੈੱਕ ਕਰੋ, ਇਹ 2 ਮੀਟਰ ਦਾ ਪੀਸ ਹੈ ਜੀ, ਬਹੁਤ ਸੋਹਣਾ ਪੀਸ ਹੈ। ਸ਼ਰਟ ਬਣਾ ਸਕਦੇ ਹੋ, ਬੜੀ ਪਿਆਰੀ ਜੀ ਸ਼ਰਟ ਬਣਨੀ ਹੈ। ਸਿਰਫ 95 ਰੁਪਏ ਪਰ ਮੀਟਰ ਪੈਣਗੇ ਜੀ। ਇਹ ਵਾਲੀ ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ, ਨਾਲ ਤੁਹਾਨੂੰ ਮੈਚਿੰਗ ਸੇਮ ਬਾਟਮ ਮਿਲਣ ਵਾਲੀ ਹੈ। ਦੇਖੋ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਰਹੂਗੀ ਜੀ, ਚੈੱਕ ਕਰੋ ਜੀ। ਐਦਾਂ ਇਹ ਸ਼ਰਟ ਆਉਣੀ ਆ, ਫਰੰਟ ਆਊਗਾ ਜੀ ਇਹਦਾ, ਚੈੱਕ ਕਰੋ। ਇਹ ਫਰੰਟ ਆਉਣਾ ਜੀ, ਨੀਚੇ ਥੋੜਾ ਜਿਹਾ ਪਲੇਨ ਪੀਸ ਆਣਾ ਕਿਉਂਕਿ ਡਿਜੀਟਲ ਪ੍ਰਿੰਟ ਦੇ ਵਿੱਚ ਬਣੀ ਹੋਈ ਹੈ। ਇਹ ਨਾਲ ਇਹਦੇ ਬਾਟਮ ਰਹੂਗੀ ਜੀ ਸੇਮ, ਸੈਲਫ ਦੇ ਵਿੱਚ ਹੀ ਸੇਮ ਬਾਟਮ ਰਹਿਣ ਵਾਲੀ ਹੈ। ਇਹ ਤੁਹਾਨੂੰ ਸਿਰਫ 475 ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, 475 ਦਾ ਸੂਟ ਪਊਗਾ ਜੀ ਪੂਰਾ, ਨਾਲ ਸੈਲਫ ਦੇ ਵਿੱਚ ਹੀ ਬਾਟਮ ਰਹਿਣੀ ਹੈ ਸੇਮ। ਠੀਕ ਹੈ ਜੀ, ਦੇਖੋ ਜੀ, ਇਹ ਦੇਖੋ ਜੀ, ਇਹ ਵੀ ਮੈਚਿੰਗ ਲੈ ਸਕਦੇ ਹੋ, ਚੈੱਕ ਕਰੋ ਜੀ। ਇਹ ਆਪਸ ਵਿੱਚ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਜੀ, ਜਾਂ ਇਹ ਵਾਲੀ ਬਾਟਮ ਲਗਾ ਲਓ ਜੀ। ਦੇਖੋ ਜੀ, ਐਦਾਂ ਮੈਚਿੰਗ ਸੂਟ ਲੈ ਸਕਦੇ ਹੋ ਜੀ, ਸਿਰਫ 95 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ ਹੈ। ਇਹ ਵਾਲਾ ਸ਼ਰਟ ਪੀਸ ਦੇਖੋ ਜੀ, 2.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਇਹ ਸਿਰਫ ਤੁਹਾਨੂੰ 200 ਦੀ ਸ਼ਰਟ ਪੈਣ ਵਾਲੀ ਹੈ ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ ਜੀ, ਚੈੱਕ ਕਰੋ ਜੀ।
ਇਹ ਵਾਲਾ ਜਿਹੜਾ ਪੀਸ ਹੈ ਜੀ, ਸੈਂਟਰ 'ਚ ਪਲੇਨ ਪੀਸ ਬਣਿਆ ਹੋਇਆ ਜੀ। ਇਹ ਇਹਦੀ ਬੈਕ ਹੈ, ਨਾਲ ਇਹਦੀਆਂ ਬਾਜ਼ੂ ਆ। ਇਹ ਸ਼ਰਟ ਦੀ ਬੈਕ ਹੈ ਜੀ। ਲੈਂਥ ਕੰਪਲੀਟ ਹੈ ਜੀ ਪੂਰੀ ਇਹਦੀ। ਦੇਖੋ ਜੀ, ਪੂਰੀ ਲੈਂਥ ਕੰਪਲੀਟ ਹੈ। BUTTER ਕੋਟਨ ਹੈ ਜੀ, ਬਹੁਤ ਸੌਫਟ ਸਟੱਫ ਰਹਿਣ ਵਾਲਾ RASIYA ਦਾ, ਠੀਕ ਹੈ ਜੀ। ਪਰ ਇਹਦੇ ਵਿੱਚ ਥੋੜਾ ਜਿਹਾ ਇੱਥੇ ਕੱਟ ਹੈ ਜੀ, ਠੀਕ ਹੈ ਜੀ। ਉੱਪਰ ਇਹ ਉੱਪਰ ਕਟਿੰਗ ਚ ਆਊਗਾ। ਇੱਥੇ ਆਪਾਂ ਸ਼ੋਲਡਰ ਕੱਟਾਂਗੇ ਜੀ ਇਹਦੇ ਤੇ ਕਟਿੰਗ ਵਿੱਚ ਨਿਕਲ ਜਾਣਾ। ਇਹ ਸਿਰਫ ਤੁਹਾਨੂੰ 150 ਦੀ ਸ਼ਰਟ ਮਿਲੂਗੀ ਜੀ। 150 ਦੀ ਸ਼ਰਟ ਪੈਣ ਵਾਲੀ ਹੈ ਜੀ ਅੱਜ ਇਹ। ਇਹ ਵਾਲਾ ਦੇਖੋ ਜੀ, ਇਸ 375 ਹੈ ਜੀ, 3.75 ਮੀਟਰ ਦੇ ਵਿੱਚ ਰਹੂਗਾ ਜੀ। ਜੇਕਰ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ, ਨਾਲ ਪਲੇਨ ਬਾਟਮ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਮੈਚਿੰਗ ਲੈਣਾ ਚਾਹੁੰਦੇ ਮੈਚਿੰਗ ਲੈ ਸਕਦੇ ਹੋ। 375 ਦਾ ਪੀਸ ਆ, 3.75 ਮੀਟਰ ਦੀ ਕੱਟ ਵਿੱਚ ਤੁਹਾਨੂੰ ਪੀਸ ਪੈਣ ਵਾਲਾ। ਇਹ 2 ਮੀਟਰ ਦੀ ਕੱਟ ਵਿੱਚ ਹੈ ਜੀ ਬਲੈਕ ਪੀਸ। ਇਹ ਨਾਲ ਲੈ ਸਕਦੇ ਹੋ ਨਾਲ ਤੁਸੀਂ ਮੈਚਿੰਗ ਬਾਟਮ। ਦੇਖੋ ਜੀ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਇਹ। ਇਹ ਵੀ 2 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ, ਸੈਲਫ ਦੇ ਵਿੱਚ ਪ੍ਰਿੰਟ ਆ, ਬੜਾ ਪਿਆਰਾ ਜਿਹਾ। ਇਹ ਨਾਲ ਤੁਸੀਂ ਇਹਦੇ ਬਾਟਮ ਲੈ ਸਕਦੇ ਹੋ ਜੀ ਇੱਦਾਂ, ਠੀਕ ਹੈ ਜੀ, ਆਪਸ ਵਿੱਚ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ ਜੀ, ਠੀਕ ਹੈ ਜੀ। ਇਹ 2 ਮੀਟਰ ਦਾ ਪੀਸ ਹੈ, ਇਹ ਨਾਲ ਇਹਦੇ ਬਾਟਮ ਰਹਿਣ ਵਾਲੀ ਹੈ, ਠੀਕ ਹੈ ਜੀ। ਮੈਚਿੰਗ ਬਾਟਮ ਰਹੂਗੀ ਜੀ, ਬਹੁਤ ਪਿਆਰਾ ਪੀਸ ਰਹੂਗਾ ਜੀ ਇਹ। 2.5 ਮੀਟਰ ਦੀ ਬਾਟਮ ਹੈ, 2 ਮੀਟਰ ਦਾ ਸ਼ਰਟ ਪੀਸ ਹੈ ਜੀ। ਇਹ 1.5 ਮੀਟਰ ਦਾ ਸ਼ਰਟ ਪੀਸ ਹੈ ਜੀ, ਜਿਹਦਾ ਫੋਲਡ ਕਰਕੇ ਬਣਦਾ ਤੇ ਲੈ ਸਕਦੇ ਹੋ ਜੀ। ਇਹ ਨਾਲ ਰਹੂਗੀ ਜੀ ਬਾਟਮ ਇਹਦੇ, ਚੈੱਕ ਕਰੋ, ਇਹ ਬਾਟਮ ਰਹੂਗੀ। ਇਹ ਰਹੂਗਾ ਜੀ 1.5 ਮੀਟਰ ਦਾ ਸ਼ਰਟ ਪੀਸ ਜੀ, ਜਿਹਦਾ 1.5 ਮੀਟਰ ਦੇ ਵਿੱਚ ਬਣਦਾ ਤਾਂ ਸੂਟ ਲੈ ਸਕਦੇ ਹੋ ਜੀ। ਇਹ ਬਾਟਮ ਰਹਿਣ ਵਾਲੀ ਹੈ ਇੱਦਾਂ ਨਾਲ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੈ ਜੀ 275 ਦੇ ਵਿੱਚ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ, 275 ਦੇ ਵਿੱਚ ਪਊਗਾ ਜੀ ਇਹ ਤੁਹਾਨੂੰ ਸ਼ਰਟ ਪੀਸ। ਇਹ ਬਾਟਮ ਰਹੂਗੀ ਜੀ ਨਾਲ ਇਹਦੇ, ਠੀਕ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ, ਇਹ 2.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ, ਪਲੇਨ ਬਾਟਮ ਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਤੁਹਾਨੂੰ ਪਊਗਾ ਜੀ 1.5 ਮੀਟਰ ਦਾ, ਠੀਕ ਹੈ। ਇਹ ਵੀ ਪੀਸ 1.5 ਮੀਟਰ ਦਾ ਰਹਿਣ ਵਾਲਾ ਤੇ ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਠੀਕ ਹੈ। ਜਿਹਦਾ ਬਾਟਮ ਦਾ ਕੱਪੜਾ ਇਹ 'ਚ ਐਡਜਸਟ ਕਰਕੇ ਤੁਸੀਂ ਆਪਣਾ ਕੰਪਲੀਟ ਸੂਟ ਬਣਾ ਸਕਦੇ ਹੋ। ਇਹਨਾਂ ਪੀਸੋਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪ ਸਾਡੇ ਕੋਲੋਂ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।